ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਬਹੁਤ ਸੋਹਣੀਆਂ ਨੇ ਤੇ ਮੈਂ ਅੱਜ ਵੀ ਕੋਸ਼ਿਸ਼ ਕਰਾਂਗੀ ਕਿ ਜਿਹੜੀ ਇਹਨਾਂ ਦੀ ਡਿਟੇਲ ਡਿਸਕ੍ਰਿਪਸ਼ਨ ਵਗੈਰਾ ਨਾਲ ਦੀ ਨਾਲ ਦੱਸ ਦਿਆਂ। ਫਸਟ ਕਲੈਕਸ਼ਨ ਜਿਹੜੀ ਹੈ 680 ਵਿੱਚ ਆਏਗੀ। ਪ੍ਰਾਈਸ ਦਾ ਹੋਰ ਦੱਸ ਦਿੱਤਾ ਹੈ ਮੈਂ, ਡਿਟੇਲ ਬਾਕੀ ਇਹਦੀ ਨਹੀਂ ਕਿਉਂਕਿ ਸਟਾਰਟਿੰਗ ਤੇ ਆ। ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿੰਨੀ ਜਲਦੀ ਹੋ ਸਕੇ ਸਭ ਨੂੰ ਰਿਪਲਾਈ ਜਾਏ। ਤੇ ਕਲੈਕਸ਼ਨਾਂ ਜਿਹੜੀਆਂ ਸਾਰੀਆਂ ਮੋਸਟਲੀ ਅਵੇਲੇਬਲ ਨੇ। ਇਹ 680 ਵਿੱਚ ਤੁਹਾਨੂੰ ਸੂਟ ਮਿਲੇਗਾ, ਬਲੈਕ ਕਲਰ ਦਾ ਕਢਾਈ ਵਾਲਾ ਸੂਟ ਹੈ। ਇਹ ਪਾਰਟੀ ਵੇਅਰ ਲੁੱਕ ਵਾਲਾ ਸੂਟ ਹੈ। 1099 ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਸਿੰਗਲ ਕਲਰ ਆਪਸ਼ਨ ਹੈ, ਕਰੇਪ ਐਮਬ੍ਰੋਇਡਰੀ ਸੂਟ ਹੈ, ਹੈਂਡ ਵਰਕ ਅਤੇ ਪਰਲ ਵਰਕ ਨਾਲ ਮਿਲੇਗਾ। ਇਹ ਸਿੰਗਲ ਸਿੰਗਲ ਵਾਲੇ ਕਲਰ ਹੀ ਨੇ। ਇਹ ਵੀ ਜਿਹੜਾ ਤੁਹਾਨੂੰ 790 ਰੁਪਿਆਂ ਦੇ ਵਿੱਚ ਸੂਟ ਮਿਲ ਜੇਗਾ। ਰਿਓਨ ਐਮਬ੍ਰੋਇਡਰੀ ਵਾਲਾ ਸੂਟ ਹੈ। ਕਲਰ ਇੱਕੋ ਹੀ ਹੈ ਇਹਦੇ ਵਿੱਚ, ਮੋਸਟਲੀ ਇਹਨਾਂ ਸਾਰੇ ਸੂਟਾਂ ਵਿੱਚ ਰੰਗ ਇੱਕ ਇੱਕ ਹੀ ਆ ਰਿਹਾ ਹੈ। ਤੇ ਜੇਕਰ ਤੁਸੀਂ ਬਾਈ ਕਰਨਾ ਜਾਂ ਕੁਐਰੀ ਕਰਨੀ ਤੇ ਮੈਂ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਸੂਟ ਸਾਰੇ ਅਵੇਲੇਬਲ ਨੇ, ਪ੍ਰਾਈਸ ਸਭ ਦਾ ਅਫੋਰਡੇਬਲ ਹੈ, ਕੋਈ ਵੀ ਪ੍ਰਾਈਸ ਹਾਈ ਰੇਂਜ ਵਾਲਾ ਨਹੀਂ ਹੈ। ਬੜੇ ਅਫੋਰਡੇਬਲ ਜਿਹੇ ਰੇਟਾਂ ਦੇ ਨਾਲ ਸਾਰੇ ਸਾਰੇ ਸੂਟ ਆਏ ਨੇ ਤੇ ਸਾਰੇ ਹੀ ਸੂਟ ਅਵੇਲੇਬਲ ਨੇ। ਫੈਬਰਿਕ ਡਿਟੇਲ ਵਗੈਰਾ ਮੈਂ ਇੱਥੇ ਤੁਹਾਨੂੰ ਦੱਸ ਦਿਆਂਗੀ ਇਹਨਾਂ ਦੀ ਜੋ ਵੀ ਹੋਏਗੀ। ਬਾਕੀ ਅੱਗੇ ਇਹ ਵਾਲੀਆਂ ਕਲੈਕਸ਼ਨਾਂ ਹਮੇਸ਼ਾ ਹੀ ਟ੍ਰੈਂਡ ਵਿੱਚ ਰਹਿੰਦੀਆਂ ਨੇ। ਕਾਟਨ ਬਾਟਮ, ਕਾਟਨ ਸ਼ਰਟ ਦੇ ਨਾਲ ਇਹ ਕਲੈਕਸ਼ਨਾਂ ਆਈਆਂ ਨੇ। ਇਹ ਬਹੁਤ ਕਲਰ ਵਿੱਚ ਆਉਂਦੀਆਂ ਨੇ ਤੇ ਫਿਲਹਾਲ ਅੱਜ ਮੈਂ ਥੋੜ੍ਹੇ ਜਿਹੇ ਕਲਰ ਇੱਥੇ ਐਡ ਕੀਤੇ ਨੇ। ਅਗਰ ਉਹਨਾਂ ਦੇ ਬਾਰੇ ਤੁਸੀਂ ਵੀ ਜਾਣਨਾ ਜਾਂ ਬਾਈ ਕਰਨਾ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। ਇਹ ਕਾਟਨ ਦੀਆਂ ਕਲੈਕਸ਼ਨ ਆਉਂਦੀਆਂ ਨੇ, 540 ਰੁਪਿਆਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣਗੇ। ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਹੈ ਤੇ ਕਾਟਨ ਦਾ ਹੀ ਤੁਹਾਨੂੰ ਨਾਲ ਦੁਪੱਟਾ ਮਿਲੇਗਾ। 2.5-2.5 ਮੀਟਰ ਦੀ ਲੈਂਥ ਤੇ ਫੈਬਰਿਕ ਆਏਗਾ ਇਹਦੇ ਵਿੱਚ ਤੇ ਸੂਟ ਜਿਹੜੇ ਨੇ ਸਾਰੇ ਹੀ ਅਵੇਲੇਬਲ ਨੇ ਤੇ ਇਹਨਾਂ ਦਾ ਪ੍ਰਾਈਸ 540 ਰੁਪਏ ਆ। ਆਲ ਓਵਰ ਇੰਡੀਆ ਤੁਹਾਨੂੰ ਇਹੀ ਰੇਟ ਲੱਗੇਗਾ। Free shipping charges all over India, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਵੀ ਮੈਂ ਰੇਟ ਇੱਥੇ ਦੱਸਦੀ ਹਾਂ ਫਾਈਨਲ ਉਹਨਾਂ ਦਾ ਉਹੀ ਰੇਟ ਹੁੰਦਾ, ਇਸ ਤੋਂ ਐਕਸਟਰਾ ਇਹਨਾਂ ਦੇ ਲਈ ਕੋਈ ਵੀ ਐਕਸਟਰਾ ਰੇਟ ਨਹੀਂ ਹੁੰਦਾ। ਉਹੀ ਰੇਟ ਲੱਗੇਗਾ ਜੋ ਮੈਂ ਇੱਥੇ ਤੁਹਾਨੂੰ ਐਡ ਕਰਾਂਗੀ, ਹੋਰ ਕੋਈ ਵੀ ਐਕਸਟਰਾ ਰੇਟ ਨਹੀਂ ਲੱਗੇਗਾ। ਬਾਕੀ ਅਗਰ ਤੁਸੀਂ ਸਟੇਟਸ ਦੇਖਣਾ ਹੈ ਤਾਂ ਵੀ ਮੈਨੂੰ ਮੇਰੇ ਨਾਲ ਮੈਸੇਜ ਕਰ ਦਿਓ ਨੰਬਰ 'ਤੇ ਜਾ ਕੇ। ਨੰਬਰ ਮੈਂ ਜਿਹੜਾ ਇੱਥੇ ਐਡ ਕੀਤਾ ਹੋਇਆ ਆਪਣਾ, ਤੇ ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਜਿਹੜਾ ਮੇਰਾ ਸਟੇਟਸ 'ਤੇ ਅਪਡੇਟਸ ਆਉਣਗੇ ਉਹ ਸ਼ੋਅ ਹੋ ਜਾਣਗੀਆਂ। ਉੱਥੇ ਮੈਂ ਹਰ ਤਰ੍ਹਾਂ ਦੀਆਂ ਅਪਡੇਟਸ ਕਰਦੀ ਹਾਂ ਡੇਲੀ, ਉੱਥੇ ਬਹੁਤ ਜ਼ਿਆਦਾ ਅਪਡੇਟਸ ਆਉਂਦੀਆਂ ਅਤੇ ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਤੁਸੀਂ ਦੇਖਦੇ ਰਹੋਗੇ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਨੇ ਜਿਹੜੇ ਟਰੈਂਡ ਕਰ ਰਹੇ ਨੇ, ਕਿਵੇਂ ਦੇ ਡਿਜ਼ਾਇਨ, ਕਿਵੇਂ ਦੇ ਰੰਗ, ਉਹ ਫਿਰ ਤੁਹਾਨੂੰ ਉੱਥੇ ਐਵਰੀਥਿੰਗ ਜਿਹੜਾ ਕਿ ਮੈਂ ਜੋ ਵੀ ਅਪਡੇਟ ਕਰਾਂਗੀ ਉਹ ਸ਼ੋਅ ਹੋ ਜਾਏਗਾ। ਤੇ ਬਾਕੀ ਅੱਜ ਮੈਂ ਡਿਫਰੈਂਟ ਡਿਫਰੈਂਟ ਕਲੈਕਸ਼ਨਾਂ ਲੈ ਕੇ ਆਈ ਹਾਂ। ਪਾਰਟੀ ਵੀਅਰ ਵਾਲੀਆਂ ਵੀ ਕਲੈਕਸ਼ਨ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੀਆਂ ਨੇ ਤੇ ਉਹ ਵੀ ਸਾਰੀਆਂ ਇਹਦੇ ਵਿੱਚ ਅੱਜ ਮੈਂ ਕਿਉਂਕਿ ਵੱਖਰੀਆਂ ਵੱਖਰੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ, ਇਸ ਲਈ ਉਹਨਾਂ ਨੂੰ ਮੈਂ ਐਡ ਕੀਤਾ ਤੇ ਜਿਨ੍ਹਾਂ ਵਿੱਚ ਜੋ ਜੋ ਕਲਰ ਅਵੇਲੇਬਲ ਨੇ ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਮੋਸਟਲੀ ਵਿੱਚ ਦੋ ਦੋ ਤਿੰਨ ਤਿੰਨ ਕਲਰ ਹੀ ਨੇ ਤੇ ਜਿਨ੍ਹਾਂ ਵਿੱਚ ਹੈਗੇ ਉਹ ਮੈਂ ਇੱਥੇ। ਇਹ 1880 ਵਿੱਚ ਤੁਹਾਨੂੰ ਸੂਟ ਮਿਲੇਗਾ ਜਿਹੜਾ ਹੁਣ ਚੱਲ ਰਿਹਾ, ਔਰਗੈਂਜ਼ਾ ਡਰੈਸ ਮਟੀਰੀਅਲ ਹੈ।
ਫੈਬਰਿਕ ਬਹੁਤ ਵਧੀਆ ਤੇ ਦੁਪੱਟਾ ਇਹਨਾਂ ਦੇ ਨਾਲ ਸ਼ਿਫੋਨ ਪਿਓਰ ਦਾ ਆਏਗਾ। ਮੋਸਟਲੀ ਇਹਨਾਂ ਸਾਰੀਆਂ ਕਲੈਕਸ਼ਨਾਂ ਦੇ ਨਾਲ ਜਿਹੜਾ ਦੁਪੱਟਾ ਹੈ, ਉਹ ਪਿਓਰ ਦਾ ਹੀ ਆਉਂਦਾ। ਤੇ ਇਹ ਜਿਹੜੀ ਹੁਣ ਕਲੈਕਸ਼ਨ ਆ ਰਹੀ ਹੈ, ਦੋ ਕਲਰ ਵਿੱਚ ਆਏਗੀ। ਇਹ ਵੀ ਸੋਫਟ ਔਰਗੈਂਜ਼ਾ ਸੈਮੀ ਸਟਿਚ ਹੈ, ਪਾਕਿਸਤਾਨੀ ਸਟਾਈਲ ਦੀ ਇਹਦੇ ਤੇ ਐਮਬ੍ਰੋਇਡਰੀ ਆਏਗੀ। ਤੇ ਜਿਹੜੀ ਇਹਦਾ ਬਾਟਮ ਹੈ, ਬੈਕ ਤੋਂ ਪਲੇਨ ਆਏਗਾ, ਸਲੀਵਸ ਹਾਫ ਵੀ ਬਣ ਜਾਣਗੀਆਂ ਤੇ ਫੁੱਲ ਵੀ, ਉਹ ਤੁਸੀਂ ਜਿਹੜੇ ਅਕੋਰਡਿੰਗਲੀ ਸਟਿਚ ਕਰਵਾਉਣਾ ਚਾਹੁੰਦੇ ਹੋ। ਤੇ ਦੁਪੱਟਾ ਵੀ ਇਹਦਾ ਔਰਗੈਂਜ਼ਾ ਦਾ। ਇਹ ਸਿੰਗਲ ਕਲਰ ਵਿੱਚ ਆਇਆ ਹੈ ਤੇ ਇਹ ਤੁਹਾਨੂੰ ਜਿਹੜਾ ਹੈ ਕਿ ਦੋ ਕਲਰ ਇਹਦੇ ਵਿੱਚ, ਬਲੈਕ ਐਂਡ ਵਾਈਟ, ਪਿਓਰ ਨਾਲ ਸ਼ਿਫੋਨ ਦਾ ਦੁਪੱਟਾ ਮਿਲੇਗਾ ਪਾਕਿਸਤਾਨੀ ਸਟਾਈਲ ਦਾ। ਇਹ ਬਲੈਕ ਤੇ ਪਿੰਕ ਦਾ ਕੰਟਰਾਸਟ ਸਿੰਗਲ ਕਲਰ ਹੈ, ਸ਼ਿਫੋਨ ਦਾ ਦੁਪੱਟਾ ਹੈ ਤੇ ਡਰੈਸ ਜਿਹੜਾ ਸੂਟ ਹੈ, ਉਹ ਸਿਲਕ ਵਿੱਚ ਆਏਗਾ। ਇਹ ਨਵੇਂ ਆਏ ਨੇ, ਪਿਓਰ ਲਾਈਨਨ ਡਿਜੀਟਲ ਪ੍ਰਿੰਟ ਨਾਲ ਆਉਣਗੇ। ਦੁਪੱਟਾ ਪਿਓਰ ਲਾਈਨਨ ਪ੍ਰਿੰਟਡ ਹੈ, ਬਾਟਮ ਰਿਓਨ ਦਾ ਆਏਗਾ ਤੇ ਦੋ ਕਲਰ ਆਪਸ਼ਨ ਇਹਦੇ ਵਿੱਚ ਅਵੇਲੇਬਲ ਨੇ। ਪ੍ਰਾਈਸ ਇਹਦਾ 1699 ਆ, 1699 ਵਿੱਚ ਇਹ ਤੁਹਾਨੂੰ ਸੂਟ ਮਿਲ ਜਾਏਗਾ। ਪਿਓਰ ਲਾਈਨਨ ਕਾਟਨ ਦਾ ਬਹੁਤ ਪਿਆਰਾ ਕਲਰ ਹੈ ਤੇ ਇਹਦਾ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੈ, ਡਾਰਕ ਲਾਈਟ ਟੋਨ ਨੂੰ ਕੰਟਰਾਸਟ ਕੀਤਾ ਹੈ। ਇਹ ਨਵੀਂ ਕਲੈਕਸ਼ਨ ਆਈਆਂ ਨੇ। ਦੁਪੱਟਾ ਜਿਮੀ ਚੂਬ ਜਿਹੜਾ ਸਿਲਕ ਵਿੱਚ ਫੈਬਰਿਕ ਆ ਰਿਹਾ ਅੱਜ ਕੱਲ੍ਹ, ਉਹਦੇ ਵਿੱਚ ਇਹਦਾ ਦੁਪੱਟਾ ਆਇਆ ਹੈ ਤੇ ਸੋਹਣੇ ਕਲਰ ਨੇ, ਲਾਈਟ ਟੋਨ ਵਿੱਚ ਪੇਸਟਲ ਕਲਰ ਨੇ। ਇਹ ਸਿੰਗਲ ਕਲਰ ਹੈ, ਹੈਂਡ ਵਰਕ ਨਾਲ ਆਏਗਾ। ਇਹਦੇ ਵਿੱਚ ਵੀ ਸਿੰਗਲ ਕਲਰ ਅਵੇਲੇਬਲ ਹੈ। ਇਹ ਮਸਲੀਨ ਕਾਟਨ ਨਾਲ 5 ਮੀਟਰ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ ਤੇ ਬਾਜੂ ਤੇ ਵੀ ਵਰਕ ਹੈ, ਥ੍ਰੈਡ ਵਰਕ ਹੈ। ਇਹ ਵੀ ਸਿੰਗਲ ਕਲਰ ਹੈ, 890 ਦੇ ਵਿੱਚ ਰਸਟ ਕਲਰ ਦਾ ਤੁਹਾਨੂੰ ਸੂਟ ਮਿਲ ਜਾਏਗਾ। ਇਹ ਵਾਲੀਆਂ ਕੈਮਰਿਕ ਕਾਟਨ ਦੀਆਂ ਕਲੈਕਸ਼ਨਾਂ ਨੇ। ਸ਼ਰਟ ਕੈਮਰਿਕ ਕਾਟਨ ਦੀ ਆਏਗੀ 2.5 ਮੀਟਰ ਦੀ ਤੇ ਬਾਟਮ ਵੀ ਕੈਮਰਿਕ ਕਾਟਨ ਦਾ ਆਏਗਾ। ਇਹ 1320 ਰੁਪਿਆਂ ਦੇ ਵਿੱਚ ਤਿੰਨ ਸੂਟ ਤੁਸੀਂ ਬਾਈ ਕਰ ਸਕਦੇ ਹੋ। ਬਾਈ 2 ਗੈਟ 1 ਫ੍ਰੀ ਵਾਲੀ ਆਫਰ ਹੈ ਤੇ ਇਹਦੇ ਵਿੱਚ ਜਿਹੜਾ ਹੈ ਕਿ ਇੱਕ ਤੋਂ ਸਾਡੇ ਵੱਲੋਂ ਵੀ ਬਾਈ 3 ਗੈਟ 1 ਫ੍ਰੀ ਵਾਲੀ ਆਫਰ ਹੈ, ਓਨਲੀ ਫੋਰ ਟੂਡੇ, ਤੇ ਤੁਸੀਂ ਆਪਣੇ ਵੱਲੋਂ ਕੋਈ ਵੀ ਸਿਲੈਕਟ ਕਰ ਸਕਦੇ ਹੋ। ਇਹ ਨਵੀਂ ਆਫਰ ਆਈ ਹੈ। ਇਹ ਤੁਸੀਂ ਤਿੰਨ ਸੂਟ ਤੁਸੀਂ ਸਿਲੈਕਟ ਕਰੋਗੇ ਤੇ ਫੋਰਥ ਵਾਲਾ ਅਸੀਂ ਆਪਣੀ ਸਾਈਡ ਤੋਂ ਭੇਜਾਂਗੇ। ਸਿਰਫ ਤੇ ਸਿਰਫ 1320 ਰੁਪਿਆਂ ਦੇ ਵਿੱਚ ਤੁਹਾਨੂੰ ਚਾਰ ਸੂਟ ਮਿਲ ਜਾਣਗੇ। ਬਾਟਮ ਪਲੇਨ ਹੈ, ਸ਼ਰਟ ਪ੍ਰਿੰਟਡ ਹੈ ਤੇ ਕਲਰ ਜਿਹੜੇ ਫਿਲਹਾਲ ਮੈਂ ਇੱਥੇ ਐਡ ਕੀਤੇ ਹੋਏ ਨੇ ਉਹੀ ਨੇ, ਇਹਨਾਂ ਤੋਂ ਇਲਾਵਾ ਕੋਈ ਕਲਰ ਹੋਰ ਨਹੀਂ ਹੈਗਾ। ਇਹੀ ਕਲਰ, ਇਹੀ ਡਿਜ਼ਾਈਨ ਜਿਹੜੇ ਇੱਥੇ ਐਡ ਕੀਤੇ ਨੇ, ਇਹੀ ਅਵੇਲੇਬਲ ਨੇ। ਇਹਨਾਂ ਵਿੱਚ ਤਿੰਨ ਸੂਟ ਤੁਸੀਂ ਸਿਲੈਕਟ ਕਰੋਗੇ, ਪ੍ਰਾਈਸ 1320 ਰੁਪਏ ਵਿੱਚ ਤਿੰਨ ਹੈ ਤੇ ਜਿਹੜਾ ਇਹਦਾ ਫੋਰਥ ਵਾਲਾ ਕਲਰ ਆਏਗਾ, ਉਹ ਸਾਡੀ ਸਾਈਡ ਤੋਂ ਆਏਗਾ। ਆਫਰ ਬਸ ਥੋੜ੍ਹੇ ਦੇਰ ਲਈ ਵੈਲਿਡ ਹੁੰਦੀ ਹੈ, 2-3 ਦਿਨ ਲਈ ਆਫਰ ਆਈ ਹੈ ਤੇ ਕਲਰ ਸਾਰੇ ਫਿਲਹਾਲ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। ਮੈਂ ਹਮੇਸ਼ਾ ਟਰਾਈ ਕਰਦੀ ਹਾਂ ਕਿ ਜਿਹੜੀਆਂ ਵੀ ਕਲੈਕਸ਼ਨਾਂ ਇੱਥੇ ਲੈ ਕੇ ਆਵਾਂ, ਅਫੋਰਡੇਬਲ ਪ੍ਰਾਈਸ ਵਾਲੀਆਂ, ਘੱਟ ਰੇਟ ਵਿੱਚ ਤੇ ਸੋਹਣੇ ਸੋਹਣੇ ਸੂਟਾਂ ਦੇ ਨਾਲ ਹੋਣ। ਸਾਰੀਆਂ ਹੀ ਕਲਰ ਬੜੇ ਪਿਆਰੇ ਨੇ, ਕੰਟਰਾਸਟ ਬੜਾ ਸੋਹਣਾ ਬਣਾਇਆ ਗਿਆ ਪਲੇਨ ਬਾਟਮ ਦੇ ਨਾਲ ਪ੍ਰਿੰਟਡ ਸ਼ਰਟ ਦਾ। ਤੇ ਫਿਲਹਾਲ ਇਹ ਸੂਟ ਸਾਰੇ ਹੀ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ ਹੋਇਆ, ਨੰਬਰ ਜਾ ਕੇ ਮੈਸੇਜ ਕਰ ਦਿਓ। ਜੇਕਰ ਸੇਲ ਕਰਨੇ ਆ, ਰੀਸੈਲਰ ਹੋ, ਤਾਂ ਵੀ ਮੈਸੇਜ ਕਰ ਸਕਦੇ ਹੋ। ਇਹ ਜਾਰਜਟ ਸੂਟ ਹੈ ਤੇ ਜਾਰਜਟ ਦਾ ਦੁਪੱਟਾ ਆਏਗਾ ਸਿਰਫ ਤੇ ਸਿਰਫ 610 ਰੁਪਿਆਂ ਦੇ ਵਿੱਚ। ਫੁੱਲ ਬਲੋਕ ਪ੍ਰਿੰਟਡ ਹੈ, ਸਲੀਵਸ 'ਤੇ ਵੀ ਆਏਗਾ, ਦੁਪੱਟੇ 'ਤੇ ਵੀ ਆਏਗਾ ਤੇ ਬਹੁਤ ਹੀ ਲਿਮਟਿਡ ਸਟਾਕ ਹੈ ਤੇ ਇਹਦੇ ਬੁਕਿੰਗ ਫਿਲਹਾਲ ਸਟਾਰਟ ਹੈ। ਅਗਰ ਬਾਈ ਕਰਨਾ ਹੈ ਤੇ ਤਾਂ ਤੁਸੀਂ ਬਾਈ ਕਰ ਸਕਦੇ ਹੋ। ਸਿਰਫ ਤੇ ਸਿਰਫ 610 ਰੁਪੀਸ ਵਿੱਚ ਇਹ ਵਾਲਾ ਸੂਟ ਤੁਹਾਨੂੰ ਮਿਲ ਜਾਏਗਾ।
ਪਿਓਰ ਬਲੋਕ ਪੇਂਟਿੰਗ ਹੈ, ਪੂਰੀ ਸ਼ਰਟ ਤੇ, ਦੁਪੱਟੇ ਤੇ, ਸਲੀਵਸ ਤੇ ਵੀ ਹੋਈ ਹੈ। ਬਾਟਮ ਨਾਲ ਕਿ 5 ਮੀਟਰ ਦਾ ਸੂਟ ਆਏਗਾ, ਉਹਦੇ ਲਈ ਇਹ ਹੈ ਕਿ ਬਾਟਮ ਜਿਹੜਾ ਉਹ ਪਲੇਨ ਆਏਗਾ। ਤੇ ਬਾਕੀ ਜਿਹੜੀਆਂ ਕਲਰ ਨੇ ਉਹ ਸਾਰੇ ਹੀ ਅਵੇਲੇਬਲ ਨੇ। ਤੁਸੀਂ ਆਪਣੇ ਅਕੋਰਡਿੰਗਲੀ ਜਿਵੇਂ ਵੀ ਇਹਨੂੰ ਸੂਟ ਨੂੰ ਜਿਹੜਾ ਵੀ ਕਲਰ ਚਾਹੁੰਦੇ ਹੋ, ਸਟਿਚ ਹੋ ਜਾਏਗਾ, ਉਹ ਮਿਲ ਜਾਏਗਾ। ਤੇ ਇਹਦੇ ਵਿੱਚ ਫਿਲਹਾਲ ਜਿਹੜੇ ਕਲਰ ਅਵੇਲੇਬਲ ਸੀਗੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਅੱਗੋਂ ਨੈਕਸਟ ਅਪਡੇਟਸ ਇਹਦੀਆਂ ਆਉਣਗੀਆਂ, ਉਹਨਾਂ ਵਿੱਚ ਮੇਬੀ ਹੋਰ ਵੀ ਕਲਰ ਆ ਜਾਣ, ਬਟ ਅੱਜ ਫਿਲਹਾਲ ਇਹਨਾਂ ਵਿੱਚ ਇਹੀ ਕਲਰ ਨੇ ਜਿਹੜੇ ਕਿ ਮੈਂ ਇੱਥੇ ਐਡ ਕਰ ਦਿੱਤੇ ਨੇ। ਸਿਰਫ ਤੇ ਸਿਰਫ 610 ਰੁਪਿਆਂ ਦੇ ਵਿੱਚ ਹੈਂਡ ਪੇਂਟ ਵਾਲਾ ਬਲੋਕ ਪੇਂਟਿੰਗ ਵਾਲਾ ਸੂਟ ਤੁਹਾਨੂੰ ਮਿਲੇਗਾ। ਦੁਪੱਟੇ ਤੇ ਵੀ ਬਲੋਕ ਪੇਂਟਿੰਗ ਹੈ, ਸ਼ਰਟ ਤੇ ਵੀ ਬਲੋਕ ਪੇਂਟਿੰਗ ਹੈ, ਸਲੀਵਸ ਤੇ ਵੀ ਜਿਹੜੀ ਕਿ ਬਲੋਕ ਪੇਂਟਿੰਗ ਆਏਗੀ। ਲਿਮਟਿਡ ਸਟਾਕ ਨਾਲ ਆਏ, ਵੈਸੇ ਤੇ ਅਪਡੇਟਸ ਹੋਈ ਜਾਂਦੀਆਂ ਨੇ, ਬਟ ਫਿਲਹਾਲ ਅਜੇ ਇਹਦੇ ਸਿਰਫ ਤੇ ਸਿਰਫ 19 ਕਲਰ ਆਪਸ਼ਨ ਆਏ ਨੇ। ਇਹ ਵਾਲੇ ਸੂਟ ਜਿਹੜੇ ਨੇ ਕਾਟਨ ਦੇ ਵਿੱਚ ਨੇ, ਸ਼ਰਟ ਕਾਟਨ ਦੀ ਹੈ, ਜਿਹੜਾ ਬਾਟਮ ਆਏਗਾ ਕੈਮਰਿਕ ਕਾਟਨ ਦਾ ਤੇ ਦੁਪੱਟਾ ਕਾਟਨ ਦਾ। 680 ਪਹਿਲਾਂ ਇਹਦਾ ਪ੍ਰਾਈਸ ਸੀ ਜਦੋਂ ਪਹਿਲੇ ਮੈਂ ਸੇਲ ਕੀਤੇ ਸੀ। ਹੁਣ ਇਹ ਆਫਰ ਤੇ ਆਏ ਨੇ, ਸਿਰਫ ਸਿਰਫ 520 ਰੁਪਿਆਂ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਸ਼ਰਟ, ਬਾਟਮ ਐਂਡ ਦੁਪੱਟਾ ਤਿੰਨੋਂ ਕਾਟਨ ਦੇ ਨੇ। ਬਾਟਮ ਇਹ ਹੈ ਕਿ ਕੈਮਰਿਕ ਕਾਟਨ ਦਾ ਆਏਗਾ ਤੇ ਪ੍ਰਾਈਸ ਹੈ ਸਿਰਫ ਤੇ ਸਿਰਫ 520 ਰੁਪਏ। 2.5 ਮੀਟਰ ਦਾ ਬਾਟਮ ਆਏਗੀ, 2.5 ਮੀਟਰ ਦੀ ਸ਼ਰਟ ਤੇ 2.25 ਮੀਟਰ ਦਾ ਜਿਹੜਾ ਹੈ ਕਿ ਇਹਦਾ ਦੁਪੱਟਾ ਆਏਗਾ। ਪਹਿਲੇ ਮੈਂ ਇਹੀ ਸੂਟ 680 ਵਿੱਚ ਸੇਲ ਕੀਤੇ ਸੀ, ਬਟ ਹੁਣ ਜਿਵੇਂ ਕਿ ਮੈਂ ਕਿਹਾ ਕਿ ਆਫਰਾਂ ਲੱਗ ਗਈਆਂ ਨੇ ਤੇ ਇਸ ਲਈ ਇਹ ਜਿਹੜੇ ਸੂਟ ਨੇ ਹੁਣ ਸਿਰਫ ਤੇ ਸਿਰਫ 520 ਦੇ ਵਿੱਚ ਆਏ ਨੇ। ਫ੍ਰੀ ਸ਼ਿਪਿੰਗ ਚਾਰਜਸ ਹੈ ਆਲ ਓਵਰ ਇੰਡੀਆ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video. ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।